Welcome to New Chandigarh Nursery Dhuri. ਆਜੋ ਆਪਾਂ ਤੁਹਾਨੂੰ ਦਿਖਾਈਏ ਅੰਜੀਰ ਦੇ ਪੌਦੇ। ਆਹ ਨੇ ਜੀ ਅੰਜੀਰ ਦੇ ਪੌਦੇ, ਤੇ ਦੇਖੋ ਛੋਟੇ ਛੋਟੇ ਪੌਦਿਆਂ ਨੂੰ ਕਿੰਨਾ ਫਲ ਆਇਆ ਹੋਇਆ। ਤੁਸੀਂ ਜਿਹੜਾ ਹੈਗਾ ਪੰਸਾਰੀ ਤੋਂ ਲੈ ਕੇ ਖਾਧਾ ਹੋਣਾ ਕੁਝ ਇਸ ਤਰ੍ਹਾਂ ਦਾ, ਇਹ ਸੁਕਾ ਕੇ ਜਿਹੜਾ ਮਸ਼ੀਨ ਦੇ ਵਿੱਚ ਬਣਾਇਆ ਜਾਂਦਾ। ਪੱਕਣ ਤੋਂ ਬਾਅਦ ਆ ਦੇਖੋ ਇਦਾਂ ਦਾ ਜਾਮਣੀ ਕਲਰ ਦਾ ਹੋ ਜਾਂਦਾ ਜੀ ਇਹ। ਆ ਦੇਖੋ ਛੋਟੇ ਛੋਟੇ ਬੂਟੇ ਨੇ ਕਿੰਨਾ ਫਲ ਆਇਆ ਹੋਇਆ ਜੀ ਛੋਟੇ ਛੋਟੇ ਬੂਟਿਆਂ ਨੂੰ। ਤੇ ਜਿਹੜਾ ਹੈਗਾ ਬੂਟਿਆਂ ਦੇ ਉੱਪਰ ਹੀ ਪੱਕਦਾ ਜੀ, ਤੇ ਤੁਸੀਂ ਇਦਾਂ ਵੀ ਤੋੜ ਕੇ ਖਾ ਸਕਦੇ ਹੋ। ਪੱਕਣ ਤੋਂ ਬਾਅਦ ਵਿੱਚੋਂ ਕੁਝ ਇਸ ਤਰ੍ਹਾਂ ਦਾ ਹੋ ਜਾਂਦਾ ਪਿੰਕ ਰੰਗ ਦਾ। ਆਹ ਦੇਖੋ ਤੁਹਾਨੂੰ ਤੋੜ ਕੇ ਦਿਖਾਣੇ ਆ ਜੀ। ਇਹ ਆ ਲਓ, ਪੂਰਾ ਜਿਹੜਾ ਹੈਗਾ ਖਾਣ ਦੇ ਵਿੱਚ ਮਿੱਠਾ ਹੁੰਦਾ, ਟੇਸਟੀ ਹੁੰਦਾ ਜੀ। ਆ ਲਓ, ਇਹ ਦੇਖੋ, ਇਹਨੂੰ ਕਹਿੰਦੇ ਨੇ ਜੀ ਅੰਜੀਰ। ਵਿੱਚੋਂ ਜਿਹੜਾ ਹੈ ਪੱਕਣ ਤੋਂ ਬਾਅਦ ਥੋੜਾ ਜਿਹਾ ਰੈੱਡ ਪਿੰਕ ਜਿਹਾ ਹੋ ਜਾਂਦਾ, ਪੂਰਾ ਵਧੀਆ ਟੇਸਟੀ ਮਿੱਠਾ ਹੁੰਦਾ ਜੀ। ਦੇਖੋ ਕਿੰਨਾ ਕੁਆਂਟੀਟੀ ਦੇ ਵਿੱਚ ਜਿਹੜੇ ਹੈਗੇ ਪੌਦੇ ਪਏ ਆਪਣੇ ਕੋਲੇ ਅੰਜੀਰ ਦੇ। ਜਿਹੜੇ ਹੈਗੇ ਪੌਦੇ ਲੈਣ ਲਈ ਜੀ ਨਿਊ ਚੰਡੀਗੜ੍ਹ ਨਰਸਰੀ ਦੇ ਵਿੱਚ ਵਿਜ਼ਿਟ ਕਰੋ ਔਰ ਘੱਟ ਰੇਟਾਂ ਦੇ ਉੱਪਰ ਅੰਜੀਰ ਦੇ ਪੌਦੇ ਲਿਜਾ ਕੇ ਲਗਾਓ ਤੇ ਪੂਰਾ ਵਧੀਆ ਫਲ ਪਾਓ। Welcome to New Chandigarh Nursery Dhuri ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।